ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ, ਸੂਟ ਲੈ ਕੇ ਆਏ ਜੀ ਪਾਰਟੀ ਵੀਅਰ, ਬਹੁਤ ਘੱਟ ਰੇਂਜ ਤੇ ਦੇ ਰਹੇ ਹਾਂ ਜਿਹੜੇ ਅਸੀਂ ਤੁਹਾਨੂੰ ਅੱਜ ਸੂਟ ਦੇਣੇ ਆ। ਬਹੁਤ ਹੀ ਜ਼ਿਆਦਾ ਜ਼ਬਰਦਸਤ ਰਹਿਣੇ ਵਾਲੀ ਕਲੈਕਸ਼ਨ ਆ। ਇਹ ਉਹ ਸੂਟ ਨੇ ਜੀ ਜਿਨ੍ਹਾਂ ਨੂੰ ਤੁਸੀਂ ਮਤਲਬ ਇੱਕ ਬਜਟ ਜਿਹਾ ਹੁੰਦਾ, ਹਰ ਇੱਕ ਦਾ ਆਪਣਾ ਬਜਟ ਹੁੰਦਾ ਕਿ ਅਸੀਂ ਇਸ ਰੇਂਜ ਤੱਕ ਸੂਟ ਲੈਣਾ, ਕੋਈ ਅਗਰ ਫੰਕਸ਼ਨ ਆਂਦਾ ਏ। ਬਹੁਤ ਸੋਹਣੇ ਸਭ ਦੇ ਬਜਟ ਵਿੱਚ ਆਉਣ ਵਾਲੇ ਸੂਟ ਨੇ ਜੀ। ਤੇ ਦੂਜਾ, ਅਗਰ ਤੁਸੀਂ ਕਿਸੇ ਨੂੰ ਵੀ ਗਿਫਟ ਦੇਣੇ ਨੇ, ਤੁਹਾਡਾ ਬਜਟ ਹੈਗਾ ਅਸੀਂ ਚਾਰ ਪੰਜ ਹਜ਼ਾਰ ਦਾ ਕਿਸੇ ਨੂੰ ਗਿਫਟ ਦੇਣੇ ਆ, ਜਿਵੇਂ ਕੋਈ ਫੰਕਸ਼ਨ ਆਉਂਦੇ ਹੁੰਦੇ ਆ ਹਨਾ, ਵਿਆਹ ਸ਼ਾਦੀ ਆਉਂਦੇ ਆ, ਤਾਂ ਇਹ ਸੂਟ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਣ ਵਾਲੇ ਤੇ ਬਹੁਤ ਜ਼ਿਆਦਾ ਬੈਨੀਫਿਟ ਤੁਹਾਡੀ ਅੱਜ ਦੀ ਵੀਡੀਓ 'ਚ ਰਹਿਣੇ ਵਾਲੇ ਸੂਟ ਨੇ। ਤੁਸੀਂ ਇੱਕ ਕੰਮ ਜ਼ਰੂਰ ਕਰਨਾ ਹੈ ਵੀ ਅਗਰ ਤੁਸੀਂ ਨਹੀਂ ਲੈਣਾ ਤਾਂ ਵੀਡੀਓ ਨੂੰ ਆਪਣੇ ਰਿਸ਼ਤੇਦਾਰਾਂ ਨਾਲ, ਫਰੈਂਡ ਸਰਕਲ ਨਾਲ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਨਾ ਕਿਸੇ ਨੂੰ ਬਹੁਤ ਸਾਰਾ ਮਤਲਬ ਕਿ ਇਹਨਾਂ 'ਚੋਂ ਡਿਸਕਾਊਂਟ ਮਿਲ ਰਿਹਾ ਜਿਹੜਾ ਉਹਦਾ ਉਹ ਲਾਹਾ ਲੈ ਸਕਣ। ਅੱਜ ਦੀ ਵੀਡੀਓ ਦਾ ਪ੍ਰਾਈਸ ਰਹੇਗਾ ਜੀ ਆਪਣੀ ਦਾ ਚਾਰ ਹਜ਼ਾਰ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਬੁਕਿੰਗ ਲਈ ਨੰਬਰ ਹੋਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਸੂਟਾਂ ਦਾ ਪ੍ਰਾਈਸ ਹੈਗਾ, ਸਾਰੇ ਪੰਜ ਹਜ਼ਾਰ ਪਲੱਸ ਦੇ ਸੂਟ ਨੇ, ਉਹ ਤੁਸੀਂ ਖੁਦ ਵੀਡੀਓ 'ਚ ਦੇਖ ਲਿਓ। ਜਦੋਂ ਤੁਹਾਡੇ ਪਾਸ ਪਹੁੰਚ ਜਾਣਗੇ ਤੁਸੀਂ ਉਸ ਟਾਈਮ ਆਪਣਾ ਫੀਡਬੈਕ ਜ਼ਰੂਰ ਦੇ ਦਿਓ ਤੁਹਾਨੂੰ ਸਾਰੇ ਸੂਟ ਕਿੱਦਾਂ ਲੱਗੇ। ਬਹੁਤ ਸੋਹਣੀ ਜੀ ਤੇ ਬਹੁਤ ਜ਼ਬਰਦਸਤ ਕਲੈਕਸ਼ਨ ਦੇਣੀ ਹੈ ਜੀ ਅਸੀਂ ਤੁਹਾਨੂੰ ਅੱਜ। ਠੀਕ ਹੈ ਜੀ, ਸੂਟਾਂ ਅੱਜ ਦੀ ਵੀਡੀਓ ਤੁਹਾਨੂੰ ਨਾ ਅਸੀਂ ਹਰ ਇੱਕ ਸਟੱਫ ਦਵਾਂਗੇ, ਹਰੇਕ ਸਟੱਫ ਜਿਹੜਾ ਫੰਕਸ਼ਨ 'ਚ ਚੱਲਦਾ। ਤੁਸੀਂ ਵਰਕ ਦੇਖ ਕੇ ਖੁਦ ਹੈਰਾਨ ਰਹਿ ਜਾਓਗੇ ਕਿ ਵਾਕਈ ਇਹ ਤਾਂ ਹੈਗੇ ਨੇ ਸੱਤ ਸੱਤ ਅੱਠ ਅੱਠ ਹਜ਼ਾਰ ਦੇ ਸੂਟ। ਇਹ ਸੂਟ ਦੇਖ ਲਓ ਜੀ, ਮਤਲਬ ਚਾਰ ਹਜ਼ਾਰ 'ਚ ਤੁਹਾਨੂੰ ਇਹ ਵਾਲਾ ਸੂਟ ਮਿਲ ਰਿਹਾ ਚਾਰ ਹਜ਼ਾਰ ਦੇ ਵਿੱਚ। ਕਿਸੇ ਨੂੰ ਤੁਸੀਂ ਗਿਫਟ ਕਰਨਾ ਜਾਂ ਸਟਿਚ ਕਰਵਾ ਕੇ ਪਾਣਾ ਤਾਂ ਬਹੁਤ ਸੋਹਣੀ ਆਈਟਮ ਆ। ਬਾਜੂ ਤੇ ਵੀ ਪ੍ਰੋਪਰ ਵਰਕ ਹੈ। ਇਹ ਹੈਗੀ ਆ ਜੀ ਸੌਫਟ ਸ਼ਿਮਰ। ਹੁਣ ਇਹਨਾਂ ਦਾ ਇਸ ਮਤਲਬ ਕਿ ਸੀਜ਼ਨ 'ਚ ਕਾਫੀ ਜ਼ਿਆਦਾ ਇਹ ਸਟੱਫ ਆ ਰਿਹਾ। ਅੱਗੇ ਸ਼ਿਮਰ ਆਉਂਦੀ ਸੀ ਥੋੜ੍ਹੀ ਜਿਹੀ ਹਾਰਡ ਤੇ ਜ਼ਿਆਦਾ ਸ਼ਾਈਨ ਵਾਲੀ, ਇਹ 'ਚ ਸ਼ਾਈਨਿੰਗ ਘੱਟ ਹੁੰਦੀ ਹੈ ਤੇ ਥੋੜ੍ਹੀ ਸੌਫਟ ਹੁੰਦੀ ਆ। ਕਰੇਪ ਦੀ ਤਿੰਨ ਮੀਟਰ ਦੀ ਸਲਵਾਰ ਆ। ਤੁਸੀਂ ਇਹਨਾਂ ਦੇ ਨਾਲ ਲੂਜ਼ ਪਲਾਜ਼ੋ ਵਗੈਰਾ ਜਾਂ ਸਲਵਾਰਾਂ ਜਿੱਦਾਂ ਤੁਸੀਂ ਬਣਾਉਣਾ ਉੱਦਾਂ ਆਪਣੇ ਅਕੋਰਡਿੰਗ ਇਹਨਾਂ ਨੂੰ ਬਣਾ ਸਕਦੇ ਹੋ। ਕਰੇਪ ਦੀ ਸਲਵਾਰ ਹੈ ਜੀ ਤੇ ਸ਼ਿਮਰ ਦਾ ਹੀ ਰਹੇਗਾ। ਇੱਦਾਂ ਖੁੱਲ੍ਹਾ ਡੁੱਲਾ ਜਿਹਾ ਤੇ ਸੌਫਟ ਜਿਹਾ ਦੁਪੱਟਾ ਫੋਰ ਸਾਈਡ ਵਰਕ ਦੇ ਨਾਲ, ਸਾਰੇ ਦੇ ਵਿੱਚ ਸਟੋਨ ਰਹੇਗਾ, ਫਿਨਿਸ਼ਿੰਗ ਦੇ ਨਾਲ ਆ ਜੀ ਪੂਰਾ ਸੂਟ। ਚਾਰ ਹਜ਼ਾਰ ਪ੍ਰਾਈਸ 'ਚ ਅਸੀਂ ਬਹੁਤ ਵੱਡਾ ਡਿਸਕਾਊਂਟ ਦੇ ਰਹੇ ਹਾਂ। ਬਹੁਤ ਸੋਹਣੇ ਸੂਟ ਨੇ ਜੀ ਇਹ, ਤੁਸੀਂ ਹੁਣ ਦੇਖ ਸਕਦੇ ਹੋ। ਠੀਕ ਹੈ ਜੀ, ਨੈਕਸਟ ਹੈਗਾ ਇਹ ਬਰੋਕੇਟ ਦੇ ਉੱਪਰ, ਬਰੋਕੇਟ ਦੇ ਉੱਪਰ ਸੂਟ ਵਰਕ ਕੀਤਾ ਹੋਇਆ ਇੱਦਾਂ ਰਹੇਗਾ ਸਾਰਾ ਹੀ ਇਹਦਾ ਬਹੁਤ ਸੋਹਣਾ ਜਿਹਾ ਸਟਾਈਲ। ਤੁਸੀਂ ਅਲੱਗ-ਅਲੱਗ ਵੀ ਲੈ ਸਕਦੇ ਹੋ, ਸੈੱਟ ਵਾਈਜ਼ ਵੀ ਲੈ ਸਕਦੇ ਹੋ, ਤੁਹਾਡੀ ਚੁਆਇਸ ਆ।
ਤੇ ਇਹਦੇ ਨਾਲ ਵੀ ਤੁਹਾਨੂੰ ਕਰੇਪ ਦੀ ਸਲਵਾਰ ਮਿਲੇਗੀ, ਸਲਵਾਰ ਦੇ ਪੌਂਚਿਆਂ ਤੇ ਵਰਕ ਮਿਲੇਗਾ ਐਦਾਂ। ਕਲਰ ਵੀ ਬਹੁਤ ਸੋਹਣਾ ਹੈ, ਸਲਵਾਰ ਦੇ ਪੌਂਚਿਆਂ ਤੇ ਵਰਕ ਹੈ। ਔਰਗੈਂਜ਼ਾ ਦਾ ਦੁਪੱਟਾ ਰਹੇਗਾ ਜੀ ਫੋਰ ਸਾਈਡ ਲੇਸ ਵਰਕ ਦੇ ਨਾਲ। ਕਲਰ ਤਾਂ ਇੱਕ ਤੋਂ ਇੱਕ ਨੇ, ਹਲਦੀਆਂ ਤੇ ਪਾਓ, ਮਹਿੰਦੀ ਤੇ ਪਾਓ, ਜਿੱਦਾਂ ਮਰਜ਼ੀ ਪਾਓ ਸੂਟ। ਇਹ ਯੈਲੋ ਸੂਟ ਦਿਖਾਤਾ ਹਲਦੀ ਵਾਸਤੇ ਤੇ ਇਹ ਸੂਟ ਦਿਖਾ ਰਹੀ ਹਾਂ ਮਹਿੰਦੀ ਵਾਸਤੇ। ਡਿਜ਼ਾਈਨ ਅਲੱਗ ਆ, ਬਹੁਤ ਸੋਹਣਾ ਸੂਟ ਆ ਜੀ। ਨਵੀਂ ਜੀ ਕਲੈਕਸ਼ਨ। ਹੁਣ ਅਸੀਂ ਫੰਕਸ਼ਨਲ ਸੂਟ ਵੀ ਸ਼ੁਰੂ ਕਰ ਦੇਣੇ ਦੇਣੇ। ਇਹ ਉਹ ਸੂਟ ਆ ਜਿਨ੍ਹਾਂ ਨੂੰ ਅਸੀਂ ਪਹਿਲਾਂ ਹੀ ਆਰਡਰ ਕੀਤਾ ਹੋਇਆ ਸੀਗਾ ਜਲਦੀ ਜਲਦੀ ਬਣਾਉਣ ਲਈ। ਇਹ ਬਾਜੂ ਹੈਵੀ ਦੇ ਵਿੱਚ ਆ, ਤੁਸੀਂ ਬੇਸ਼ੱਕ ਲੂਜ਼ ਬਾਜੂ ਵੀ ਬਣਾ ਸਕਦੇ ਹੋ। ਪਰਲ ਵਰਕ ਹੈ, ਦਬਕਾ ਹੈ, ਬਹੁਤ ਸੋਹਣਾ ਮਟੀਰੀਅਲ ਆ ਤੇ ਉੱਪਰੋਂ ਸਲਵਾਰ ਦਾ ਜਿਹੜਾ ਵਰਕ ਆ ਉਹ ਵੀ ਦੇਖ ਸਕਦੇ ਹੋ। ਇੱਦਾਂ ਸਲਵਾਰ ਦਾ ਵਰਕ ਹੈ ਜੀ, ਔਰਗੈਂਜ਼ਾ ਦਾ ਦੁਪੱਟਾ ਲੇਸ ਵਰਕ ਦੇ ਨਾਲ। ਕਲਰ ਤਾਂ ਇੱਕ ਤੋਂ ਇੱਕ ਨੇ। ਸੈਕਿੰਡ ਕਲਰ ਦੇਖ ਲਓ, ਪੂਰਾ ਗਰਲਿਸ਼ ਲੁੱਕ ਸੂਟ ਹੈ ਜੀ, ਮਤਲਬ ਹਰੇਕ ਕੋਈ ਪਾ ਸਕਦਾ ਹੈ, ਪਰ ਬਹੁਤ ਸੋਹਣੇ ਜਿਹੇ ਕਲਰ ਡਿਜ਼ਾਈਨ ਨੇ। ਹੁਣ ਇਹ ਆ ਗਏ ਜੀ ਕਰੇਪ ਦੇ ਘੇਰਾ ਵਰਕ, ਸਿੰਪਲ ਸੋਬਰ ਤੇ ਸਰਦਾਰੀ ਸੂਟ। ਠੀਕ ਹੈ, ਕਿਸੇ ਨੂੰ ਵੀ ਦੇਣਾ ਹੁੰਦਾ। ਵੈਸੇ ਤਾਂ ਅੱਜ ਕੱਲ੍ਹ ਅੱਗੇ ਲਾਉਂਦੇ ਹੁੰਦੇ ਸੀਗੇ ਚਾਚੀਆਂ ਤਾਈਆਂ ਨੂੰ ਸੂਟ, ਮਾਮੀਆਂ ਨੂੰ, ਹੁਣ ਤਾਂ ਮਾਮੀਆਂ ਵੀ ਮਾਡਰਨ ਨੇ ਬਹੁਤ ਸਾਰੀਆਂ। ਇਹ ਹੁਣ ਆਪਾਂ ਨਾਨੀਆਂ ਦਾਦੀਆਂ ਵਾਸਤੇ ਲਗਾ ਸਕਦੇ ਹਾਂ, ਕਿਉਂਕਿ ਉਹ ਵੀ ਯੰਗ ਹੀ ਹੁੰਦੀਆਂ ਨੇ। ਬਹੁਤ ਸੋਹਣੇ ਸੂਟ ਨੇ ਜੀ, ਕਰੇਪ ਦੇ ਸੂਟ ਨੇ, ਘੇਰਾ ਵਰਕ ਹੈ। ਠੀਕ ਹੈ ਜੀ, ਬਾਜੂ ਤੇ ਵੀ ਇੱਦਾਂ ਤੁਹਾਨੂੰ ਵਰਕ ਮਿਲੇਗਾ। ਪੰਜ ਮੀਟਰ ਦੀ ਕਰੇਪ ਆ, ਚਨੌਨ ਸ਼ਿਫੋਨ ਦਾ ਦੁਪੱਟਾ, ਫੋਰ ਸਾਈਡ ਹੈਵੀ ਵਰਕ ਦੇ ਨਾਲ, ਬਹੁਤ ਸੋਹਣੀ ਬੇਲ ਆ। ਕਲਰ ਤਾਂ ਇੱਕ ਤੋਂ ਇੱਕ ਨੇ, ਦੋਨੋਂ ਕਲਰ ਦੋਨੋਂ ਹੀ ਬਹੁਤ ਸੋਹਣੇ ਆ। ਠੀਕ ਹੈ ਜੀ, ਸਾਰਾ ਹੀ ਸੂਟ ਦਬਕੇ ਤੇ ਆ, ਦਬਕੇ ਦਾ ਪੀਸ ਆ, ਬਹੁਤ ਸੋਹਣਾ ਇਹਦਾ ਡਿਜ਼ਾਈਨ ਆ, ਕਲੀ ਸਟਾਈਲ ਚ ਉੱਪਰ ਨੂੰ ਜਾ ਰਿਹਾ ਜੀ। ਤੇ ਜਿਹੜਾ ਵਰਕ ਹੈ ਉਹ ਤੁਸੀਂ ਦੇਖ ਸਕਦੇ ਹੋ, ਜਿੰਨਾ ਵੀ ਦਬਕਾ ਵਿੱਚ ਸੇਮ ਉਹ ਲਗਾਇਆ ਹੋਇਆ। ਇਹ ਸਲਵਾਰ ਹੈ ਜੀ ਇਹਦੇ ਨਾਲ ਬਹੁਤ ਸੋਹਣੇ ਜਿਹੇ ਕਲਰ 'ਚ, ਤੇ ਇਹ ਹੈਗਾ ਸ਼ਿਮਰ ਦਾ ਵਰਕ ਵਾਲਾ ਬਹੁਤ ਯੂਨੀਕ ਜਿਹਾ ਦੁਪੱਟਾ। ਚਾਰ ਹਜ਼ਾਰ ਦੀ ਰੇਂਜ ਵੀਡੀਓ ਅੱਜ ਦੀ ਸਾਰੀ। ਇਹ ਸਾਰੇ ਪੰਜ ਹਜ਼ਾਰ ਪਲੱਸ ਵਾਲੇ ਸੂਟ ਨੇ ਜੀ ਜਿਹੜੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਬਹੁਤ ਸੋਹਣਾ ਇਹਦਾ ਜਿਹੜਾ ਸਟਾਈਲ ਆ ਦੇਖੋ, ਕਟਦਾਣਾ ਸੇਮ ਕਲਰ ਦਾ। ਇਹ ਸਲਵਾਰ ਆ ਤੇ ਇਹ ਹੈਗਾ ਜੀ ਸ਼ਿਮਰ ਦਾ ਦੁਪੱਟਾ। ਲੁੱਕ ਬਹੁਤ ਪਿਆਰੀ ਆ ਸੂਟਾਂ ਦੀ। ਰੈੱਡ ਮੈਰੂਨ ਕਲਰ ਦਾ ਸੂਟ ਆ ਜੀ, ਅੜਤਾਲੀ ਸੌ ਸੂਟ ਦਾ ਪ੍ਰਾਈਸ ਸੀਗਾ, ਲੈਸ ਵਿੱਚ ਦੇ ਰਹੇ ਹਾਂ। ਔਰਗੈਂਜ਼ਾ ਦੀ ਸ਼ਰਟ ਆ, ਘੇਰਾ ਵਰਕ ਹੈ, ਬਹੁਤ ਪਿਆਰਾ ਪੀਸ ਆ। ਇਹ ਹੈਗੀ ਜੀ ਇਹਦੀ ਬਾਜੂ, ਕਰੇਪ ਦੀ ਸਲਵਾਰ ਆ ਤਿੰਨ ਮੀਟਰ ਦੀ। ਵਰਕ ਦੇਖੋ ਕਿੰਨਾ ਸੋਹਣਾ ਹੈ, ਐਦਾਂ ਕਟਿੰਗ ਕਰਕੇ ਬਹੁਤ ਸੋਹਣਾ ਵਰਕ ਹੈ ਇਸ ਦਾ। ਤੇ ਫੋਰ ਸਾਈਡ ਇਹ ਇਹਦਾ ਬਹੁਤ ਸੋਹਣਾ ਵਰਕ ਹੈ, ਵਿੱਚ ਬੂਟੀ ਆ। ਇਹਦੇ ਨਾਲ ਮਿਲਦਾ ਜੁਲਦਾ ਜੇ ਇੱਕ ਸੂਟ ਹੋਰ ਦਿੰਨੇ ਆ। ਇਹ ਦੋਨੋਂ ਹੀ ਸੂਟ ਅਸੀਂ ਪੂਰੇ ਡਿਸਕਾਊਂਟ ਤੇ ਕੱਢੇ ਹੋਏ ਆ ਜੀ, ਸਾਰੇ ਹੀ ਸੂਟ ਡਿਸਕਾਊਂਟ ਤੇ ਨੇ। ਇਹ ਤੁਸੀਂ ਅੱਗੇ ਵੀ ਮੇਰੀ ਵੀਡੀਓ 'ਚ ਦੇਖੇ ਹੋਣਗੇ, ਇਹਦੇ ਨਾਲ ਦੇ ਸਾਰੇ ਕਲਰ ਸੋਲਡ ਆਊਟ ਸੀ। ਇਹਦਾ ਵੀ ਬਹੁਤ ਸੋਹਣਾ ਸਟਾਈਲ ਆ। ਇਹ ਪੰਜ ਹਜ਼ਾਰ ਪਲੱਸ ਦਾ ਸੂਟ ਸੀਗਾ। ਇਹ ਹੈਗਾ ਜੀ ਦੁਪੱਟਾ, ਫੋਰ ਸਾਈਡ ਬਹੁਤ ਸੋਹਣੇ ਜਿਹੇ ਵਰਕ ਦੇ ਨਾਲ। ਠੀਕ ਹੈ ਜੀ, ਹਰੇਕ ਕਲਰ ਮਿਲ ਜਾਏਗਾ। ਪਿੱਟਾ ਵਰਕ ਤੇ ਸੂਟ ਰੈਡੀ ਕਰਵਾਇਆ ਹੋਇਆ, ਸੂਹਾ ਜਿਹਾ ਕਲਰ ਆ, ਬਹੁਤ ਸੋਹਣਾ। ਪੰਜ ਮੀਟਰ ਦੀ ਕਰੇਪ ਆ, ਪਿੱਟਾ ਵਰਕ ਹੈ ਜੀ। ਹਰ ਇੱਕ ਸਟਾਈਲ ਮਿਲ ਜਾਏਗਾ, ਫੋਰ ਸਾਈਡ ਹੈਵੀ ਦੁਪੱਟੇ ਦੇ ਨਾਲ ਐਦਾਂ। ਠੀਕ ਹੈ ਜੀ, ਸੈਂਟਰ ਪੈਨਲ ਦੇ ਨਾਲ ਮਿਲ ਜਾਏਗਾ, ਫਰੋਜ਼ੀ ਕਲਰ ਆ। ਇਹ ਸੂਟ ਅਸੀਂ ਤੁਹਾਨੂੰ ਡਿਸਕਾਊਂਟ ਤੇ ਕਿਉਂ ਦੇਣਾ, ਇਹਦਾ ਇੱਕ ਰੀਜ਼ਨ ਵੀ ਹੈ, ਮੈਂ ਤੁਹਾਨੂੰ ਦਿਖਾਉਂਦੀ ਆ। ਕਲਰ ਬਹੁਤ ਸੋਹਣਾ ਹੈ। ਇਹ ਹੈਗਾ ਜੀ ਸੂਟ ਦਾ ਕਲਰ ਤੇ ਇਹ ਹੈਗੀ ਹੈ ਬਾਜੂ। ਇਹਦੇ ਵਿੱਚ ਨਾ ਇਹ ਥੋੜਾ ਜਿਹਾ ਸ਼ੇਡਡ ਆ ਸੂਟ। ਇਹ ਮੈਂ ਤੁਹਾਨੂੰ ਵੀਡੀਓ 'ਚ ਦਿਖਾ ਦਵਾਂ। ਇਹ ਕੋਈ ਬੱਚਾ ਆਇਆ ਸੀ, ਉਹਨਾਂ ਨੇ ਚਾਹ ਡੋਲੀ, ਚਾਹ ਪੀ ਰਹੇ ਸੀਗੇ ਤਾਂ ਇਹ ਲੱਗੀ ਆ ਉਹਦੇ, ਤਾਂ ਇਹ ਥੋੜਾ ਜਿਹਾ ਸ਼ੇਡਡ ਆ। ਇਹਨੂੰ ਕਾਫੀ ਇਹਨੂੰ ਅਸੀਂ ਕੱਢ ਦਾਂਗੇ ਜੀ ਤਿੰਨ ਹਜ਼ਾਰ 'ਚ, ਅਗਰ ਕਿਸੇ ਨੇ ਲੈਣਾ ਤਾਂ। ਇੱਕੋ ਹੀ ਪੀਸ ਆ। ਨੈਕਸਟ ਬਹੁਤ ਸੋਹਣਾ ਸੂਟ ਆ ਜੀ, ਤਕਰੀਬਨ ਅੱਠ ਹਜ਼ਾਰ ਦੇ ਲਗਭਗ। ਔਰਗੈਂਜ਼ਾ ਦੀ ਸ਼ਰਟ ਆ, ਔਰਗੈਂਜ਼ਾ ਦੀ ਸ਼ਰਟ ਆ, ਹੈਵੀ ਵਰਕ ਦੇ ਨਾਲ ਆ। ਬਾਜੂ ਵੀ ਤੁਹਾਨੂੰ ਹੈਵੀ ਚ ਮਿਲ ਜਾਣਗੀਆਂ ਇਸ ਦੀਆਂ। ਤੇ ਘੇਰਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਇਹ ਸਾਰੀ ਪੈਚਿੰਗ ਹੋਈ ਵੀ ਹੈ, ਜਿਹੜਾ ਇਹ ਸਟਾਈਲ ਹੈ ਨਾ, ਪੈਚ ਵਰਕ ਕੀਤਾ ਹੋਇਆ ਬਹੁਤ ਸੋਹਣੇ ਸਟਾਈਲ ਦੇ ਨਾਲ। ਠੀਕ ਹੈ, ਦੇਖੋ ਬੈਕ ਸਾਈਡ ਤੋਂ ਵੀ ਪੈਚ ਪੂਰਾ ਫਿਨਿਸ਼ਿੰਗ ਨਾਲ ਆ। ਕਰੇਪ ਦੀ ਸਲਵਾਰ ਆ ਜੀ, ਤੇ ਜਿਹੜਾ ਦੁਪੱਟਾ ਉਹ ਵੀ ਤੁਹਾਨੂੰ ਪੈਚ ਵਰਕ ਦੇ ਨਾਲ ਹੀ ਮਿਲੇਗਾ। ਔਰਗੈਂਜ਼ਾ ਦਾ ਦੁਪੱਟਾ, ਕਾਰਨਰ 'ਚ ਇੱਦਾਂ ਬਹੁਤ ਸੋਹਣੇ ਪੈਚ ਵਰਕ ਕੀਤਾ ਹੋਇਆ, ਵਿੱਚ ਬੂਟੇ ਆ। ਚਾਰ ਹਜ਼ਾਰ ਪ੍ਰਾਈਸ 'ਚ ਸੂਟ ਆ। ਕਲਰ ਆਪਸ਼ਨ ਦੋ, ਇਹ ਸੈਕਿੰਡ ਕਲਰ ਇਹਦਾ।
ਹਾਲੇ ਤਾਂ ਕਾਫੀ ਸਾਰੇ ਸੂਟ ਪਏ ਆ, ਤੁਹਾਨੂੰ ਬਹੁਤ ਤਰ੍ਹਾਂ ਦੀ ਕਲੈਕਸ਼ਨ ਦੇਣੀ ਹੈ ਅਸੀਂ। ਇਹ ਵੀ ਤੁਹਾਨੂੰ ਬਰੋਕੇਟ ਦੇ ਉੱਪਰ ਹੀ ਸ਼ਰਟ, ਇੱਦਾਂ ਬਹੁਤ ਸੋਹਣਾ ਡਿਜ਼ਾਈਨ ਇਹਦਾ, you neck ਦੇ ਵਿੱਚ ਬਣਿਆ ਹੋਇਆ। ਇਹ ਉੱਪਰ ਸ਼ੋਲਡਰ ਕੋਲ ਆ ਜਾਏਗਾ ਤੇ ਆਪਣੀ ਮੂਰੀ ਬਣ ਜਾਏਗੀ। ਬਾਜੂ ਦਾ ਸਟਾਈਲ ਬਹੁਤ ਸੋਹਣਾ ਇੱਦਾਂ, ਇਹ ਉੱਪਰ ਸ਼ੋਲਡਰ ਦੇ ਕੋਲ ਆ ਜਾਏਗੀ ਬਾਜੂ। ਇਹਦੇ ਨਾਲ ਵੀ ਤੁਹਾਨੂੰ ਇਹ ਜਿਹੜੀ ਸਲਵਾਰ ਆ ਉਹ ਵਰਕ ਮਿਲ ਜਾਏਗੀ। ਬਾਕੀ ਸਾਰੇ ਫਰੰਟ ਦੇ ਵਿੱਚ ਇਹ ਬੂਟੀ ਆ। ਕਲਰ ਰਸਟ ਬਹੁਤ ਸੋਹਣਾ ਤੇ ਇਹਦੇ ਨਾਲ ਤੁਹਾਨੂੰ ਇਹ ਬਨਾਰਸੀ ਦਾ ਦੁਪੱਟਾ ਮਿਲ ਜਾਏਗਾ। ਠੀਕ ਹੈ ਜੀ। ਇੱਕ ਕਲਰ ਇਹਦੇ ਵਿੱਚ ਤੁਹਾਨੂੰ ਇਹ ਮਸਟਰਡ ਮਿਲ ਜਾਏਗਾ, ਇਹਦੇ ਵਿੱਚ ਵੀ ਨੈਕ ਬਣਿਆ ਹੋਇਆ, ਸੇਮ ਹੀ ਆ, ਉਹਦੇ ਵਿੱਚ ਵੀ ਵੀ ਨੈਕ ਬਣਿਆ ਹੋਇਆ, ਨੀਚੇ ਤੋਂ ਯੂ ਆ ਤੇ ਨੈਕ ਬਾਜੂ ਬਹੁਤ ਸੋਹਣਾ ਸਟਾਈਲਿਸ਼ ਇਹਦਾ ਤੇ ਕਲਰ ਵਰਕ ਬਹੁਤ ਸੋਹਣਾ ਹੈ ਸਾਰੇ ਸੂਟ ਦਾ। ਕਰੇਪ ਦੇ ਸੂਟ ਦੇ ਰਹੇ ਹਾਂ ਜੀ ਅਸੀਂ ਤੁਹਾਨੂੰ। ਯੈਲੋ ਕਲਰ ਦਾ ਸੂਟ ਆ। ਵਰਕ ਦੇਖੋ, ਬਹੁਤ ਸੋਹਣਾ ਵਰਕ ਹੈ, ਕਲੀ ਸਟਾਈਲ ਵੀ ਹੈ, ਨੈਕ ਵੀ ਆ, ਘੇਰਾ ਵੀ ਆ ਤੇ ਬਾਜੂ ਵੀ ਹੈਵੀ ਚ ਆ। ਠੀਕ ਹੈ ਜੀ। ਸਲਵਾਰ ਦੇ ਪੌਂਚਿਆਂ ਤੇ ਵਰਕ ਆ। ਚਨੌਨ ਸ਼ਿਫੋਨ ਦਾ ਦੁਪੱਟਾ ਜੀ, ਫੋਰ ਸਾਈਡ ਲੇਸ ਦੇ ਨਾਲ ਪਲੇਨ ਦੁਪੱਟਾ, ਬਹੁਤ ਸੋਹਣਾ ਪੀਸ ਆ। ਮੈਂ ਦੁਪੱਟਾ ਖੋਲ ਕੇ ਦਿਖਾ ਦਿੰਦੀ ਹਾਂ, ਬਲੈਕ ਕਲਰ ਦਾ ਖੁੱਲਿਆ ਹੋਇਆ, ਇਹ ਸੇਮ ਹੀ ਬਲੈਕ ਇਹਦੇ ਵਿੱਚ। ਠੀਕ ਆ, ਦੇਖੋ ਚਨੌਨ ਸ਼ਿਫੋਨ ਦਾ ਫੋਰ ਸਾਈਡ ਬਹੁਤ ਸੋਹਣਾ ਵਰਕ ਆ, ਸੌਰੀ ਲੇਸ ਲੱਗੀ ਹੋਈ ਆ ਤੇ ਇੱਕ ਕਲਰ ਇਹ ਹੈ ਇਹਦੇ ਵਿੱਚ। ਕਲਰ ਸਾਰੇ ਬਹੁਤ ਸੋਹਣੇ ਆ, ਤਿੰਨ ਦੇ ਤਿੰਨੋਂ ਹੀ ਕਲਰ। ਪ੍ਰਾਈਸ ਸੇਮ ਆ ਜੀ ਚਾਰ ਹਜ਼ਾਰ। ਸੂਟ ਦੇਖੋ ਜੀ, ਸਿੱਪੀ ਵਰਕ ਤੇ ਸੂਟ ਆ, ਅੱਠ ਹਜ਼ਾਰ ਰੇਂਜ ਵਾਲਾ ਸੂਟ। ਦੇਖੋ ਸੂਟ ਦੇਖੋ, ਸਾਰਾ ਹੀ ਥ੍ਰੈਡ ਵਰਕ ਤੇ ਸਿੱਪੀ ਸੇਮ ਕਲਰ ਦੀ ਲੱਗੀ ਹੋਈ ਆ। ਬਹੁਤ ਸੋਹਣਾ ਪੀਸ ਆ, ਰੇਸ਼ਮ ਦਾ ਕੰਮ ਹੈ, ਬਾਜੂ ਵੀ ਹੈਵੀ ਚ ਆ। ਕਰੇਪ ਦੀ ਸਲਵਾਰ ਆ ਜੀ ਇਹਦੇ ਨਾਲ ਤੇ ਇਹ ਮਿਲ ਜਾਏਗਾ ਤੁਹਾਨੂੰ ਦੁਪੱਟਾ ਔਰਗੈਂਜ਼ਾ ਦਾ, ਸਿੰਗਲ ਸੂਟ ਆ। ਦਬਕਾ ਵਰਕ ਤੇ ਆ। ਇਹ ਹੈਗਾ ਜੀ ਨੈਕ ਸਟਾਈਲ ਦੇਖੋ ਸੂਟ ਦਾ, ਸਾਰੇ ਦਬਕੇ ਵਰਕ ਤੇ ਆ, ਕਟਦਾਣੇ ਦੇ ਨਾਲ ਆ। ਕਰੇਪ ਦੀ ਸਲਵਾਰ ਹੈ ਜੀ, ਸਲਵਾਰ ਦੇ ਪੌਂਚਿਆਂ ਤੇ ਤੁਹਾਨੂੰ ਇਹ ਵਰਕ ਮਿਲ ਜਾਏਗਾ ਤੇ ਔਰਗੈਂਜ਼ਾ ਦਾ ਲੇਸ ਵਰਕ ਦੇ ਨਾਲ ਇਹਦਾ ਦੁਪੱਟਾ ਰਹੇਗਾ।
ਇਹ ਸਿੰਗਲ ਸਿੰਗਲ ਸੂਟ ਆ, ਕੁਛ ਤਾਂ ਤਾਂ ਵੀ ਤੁਹਾਨੂੰ ਡਿਸਕਾਊਂਟ ਤੇ ਮਿਲ ਰਹੇ ਆ ਜੀ। ਬਹੁਤ ਸੋਹਣੀਆਂ ਆਈਟਮਾਂ ਨੇ, ਬਹੁਤ ਪਿਆਰੇ ਸੂਟ। ਹੁਣ ਆਹ ਸੂਟ ਦੇਖੋ ਕਿੰਨਾ ਸੋਹਣਾ ਹੈ। ਨੈਕ ਵਰਕ ਆ ਗਿਆ ਤੇ ਘੇਰੇ ਤੇ ਇੱਕ ਨਵਾਂ ਜਿਹਾ ਸਟਾਈਲ ਦਿੱਤਾ ਹੋਇਆ, ਨੀਚੇ ਇਹ ਲਾ ਕੇ ਬਰੋਕੇਟ ਤੇ ਉੱਪਰ ਵਰਕ ਕੀਤਾ ਹੋਇਆ। ਬਰੋਕੇਟ ਦੀ ਸਲਵਾਰ ਹੈ ਜੀ, ਇਹ ਸਲਵਾਰ ਤੇ ਵੀ ਵਰਕ ਆ ਜਾਏਗਾ। ਬਿਲਕੁਲ ਸੌਫਟ ਬਰੋਕੇਟ ਹੈ ਇਹ, ਕਲਰ ਹੀ ਬਹੁਤ ਪਿਆਰਾ ਹੈ। ਸ਼ਿਮਰ ਦਾ ਦੁਪੱਟਾ ਹੈ। ਠੀਕ ਹੈ ਜੀ। ਚਾਰ ਹਜ਼ਾਰ ਪ੍ਰਾਈਸ ਦੇ ਵਿੱਚ ਬਹੁਤ ਸੋਹਣੀ ਕਲੈਕਸ਼ਨ ਮਿਲ ਰਹੀ ਹੈ ਤੁਹਾਨੂੰ। ਇਹ ਇਹ ਹੈਗਾ ਜੇ ਪਰਲ ਵਰਕ ਦੇ ਨਾਲ ਕਟਦਾਣਾ ਤੇ ਪਰਲ, ਕਰੇਪ ਦੀ ਸਲਵਾਰ ਆ, ਸਲਵਾਰ ਦੇ ਪੌਂਚਿਆਂ ਤੇ ਤੁਹਾਨੂੰ ਇਹ ਵਰਕ ਮਿਲ ਜਾਏਗਾ। ਠੀਕ ਹੈ। ਸ਼ਿਮਰ ਦੀ ਸ਼ਰਟ ਆ, ਬਾਜੂ ਤੇ ਵੀ ਹੈਵੀ ਵਰਕ ਆ, ਦੁਪੱਟਾ ਬਹੁਤ ਪਿਆਰਾ, ਫੋਰ ਸਾਈਡ ਐਦਾਂ ਹੈਵੀ ਵੇਲ ਦੇ ਨਾਲ, ਵਿੱਚ ਬੂਟੀ ਆ। ਜਿਹੜਾ ਵੀ ਸੂਟ ਦੇਖੋ ਉਹੀ ਸੋਹਣਾ ਲੱਗੀ ਜਾਏਗਾ ਸੂਟ। ਕਲਰ ਡਿਜ਼ਾਈਨ ਇਹਨਾਂ ਦੇ। ਆ ਦੇਖੋ ਜੀ ਸੂਟ ਔਰਗੈਂਜ਼ਾ ਦਾ, ਬਿਲਕੁਲ ਨਵਾਂ ਸਟਾਈਲ, ਘੇਰੇ ਤੇ ਵਰਕ ਹੈ। ਇਹਦੇ ਨਾਲ ਤੁਹਾਨੂੰ ਕਰੇਪ ਦੀ ਸਲਵਾਰ ਮਿਲ ਰਹੀ ਹੈ ਜੀ। ਠੀਕ ਹੈ। ਪੈਚ ਵਰਕ ਘੇਰੇ ਤੇ ਬਹੁਤ ਸੋਹਣਾ ਹੋਇਆ ਹੋਇਆ ਤੇ ਨਾਲ ਇਹ ਬਾਂਦਨੀ ਪ੍ਰਿੰਟ ਦਾ ਤੁਹਾਨੂੰ ਦੁਪੱਟਾ ਮਿਲ ਜਾਏਗਾ ਵਰਕ ਦੇ ਨਾਲ। ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ ਆ। ਸਿੰਗਲ ਸਿੰਗਲ ਸੂਟ ਨੇ। ਕਲਰ ਦੇਖ ਲਓ ਜੀ ਪਹਿਲਾਂ ਤਾਂ ਸੂਟ ਦਾ, ਸਾਰੇ ਫਰੰਟ 'ਚ ਬੂਟੀ ਰਹੂਗੀ, ਘੇਰਾ ਪੈਚ ਵਰਕ ਦੇ ਨਾਲ ਆ, ਕਰੇਪ ਦੀ ਸਲਵਾਰ ਇਹ ਬਹੁਤ ਸੋਹਣੀ ਜੀ ਤੇ ਇਹ ਹੈਗਾ ਇਹਦਾ ਘੇਰਾ ਪੈਚ ਵਰਕ ਦੇ ਨਾਲ, ਬਿਲਕੁਲ ਸੌਫਟ ਸ਼ਿਮਰ ਆ ਦੁਪੱਟਾ ਵੀ ਤੇ ਸ਼ਰਟ ਵੀ। ਕਰੇਪ ਦਾ ਸੂਟ ਆ, ਦੇਖੋ ਜੀ, ਹਰੇਕ ਏਜ ਵਾਸਤੇ ਸੂਟ। ਕਰੇਪ ਦਾ ਸੂਟ ਆ, ਘੇਰਾ ਵਰਕ ਹੈ, ਚਨੌਨ ਸ਼ਿਫੋਨ ਦਾ ਦੁਪੱਟਾ। ਇਹ ਹੈਗਾ ਜੀ ਬਹੁਤ ਸੋਹਣਾ ਨੈਕ ਬਣਿਆ ਹੋਇਆ। ਠੀਕ ਹੈ, ਬਹੁਤ ਪਿਆਰਾ ਜਿਹਾ ਨੈਕ ਬਣਿਆ ਹੋਇਆ। ਇਹ ਸਲਵਾਰ ਤੇ ਆ ਜਾਣਗੇ ਪੌਂਚੇ ਤੇ ਚਨੌਨ ਸ਼ਿਫੋਨ ਦਾ ਲੇਸ ਦੇ ਨਾਲ ਇਹਦਾ ਦੁਪੱਟਾ। ਚਾਰ ਹਜ਼ਾਰ ਵਿੱਚ ਬਹੁਤ ਪਿਆਰੀ ਜਿਹੀ ਕਲੈਕਸ਼ਨ ਆ ਜੀ।
ਬਹੁਤ ਸੋਹਣੇ ਜਿਹੇ ਸਟੱਫ ਦੇ ਉੱਪਰ ਵਰਕ, ਗੋਲ ਨੈਕ ਦੇ ਉੱਪਰ ਆ। ਬਹੁਤ ਪਿਆਰਾ ਪੀਸ ਆ, ਬਹੁਤ ਸੋਹਣਾ। ਤੇ ਇਹ ਹੈਗਾ ਇਹਦਾ ਪੌਂਚਿਆਂ ਤੇ ਵਰਕ। ਇਹ ਆ ਜਾਏਗਾ ਜੀ ਇਹਦਾ ਦੁਪੱਟਾ। ਬਹੁਤ ਸੋਹਣਾ ਸਟੱਫ ਹੈ, ਇਹ ਵੀ ਨਵਾਂ ਜਿਹਾ ਸਟੱਫ ਹੈ। ਤੇ ਇਹ ਹੈਗਾ ਜੀ ਇਹਦਾ ਕਰੇਪ ਦਾ ਸਲਵਾਰ ਦਾ ਸਟੱਫ, ਇਹ ਦੁਪੱਟਾ, ਸਾਰੇ ਚ ਬੂਟੀ ਆ। ਬਹੁਤ ਸੋਹਣਾ ਸੂਟ ਆ ਚਾਰ ਹਜ਼ਾਰ ਦਾ। ਇਹ ਸੂਟ ਮਹਿੰਗੇ ਨੇ ਸਾਰੇ ਹੀ। ਇਹ ਜਿਨ੍ਹਾਂ ਕੋਲ ਗਏ ਹੋਏ ਆ ਪਹਿਲਾਂ, ਉਹਨਾਂ ਨੂੰ ਪਤਾ ਜਿਹੜੇ ਸਿੰਗਲ ਸਿੰਗਲ ਸੂਟ ਨੇ। ਦੇਖੋ ਜੀ, ਸੂਟ ਦੀ ਲੁੱਕ ਦੇਖੋ, ਬਹੁਤ ਯੂਨੀਕ ਪੀਸ ਆ। ਇਹ ਸਲਵਾਰ ਆ ਗਈ। ਚਾਰ ਹਜ਼ਾਰ ਦੇ ਵਿੱਚ ਬੈਸਟ ਆਈਟਮਾਂ ਨੇ ਇਹ ਸਾਰੀਆਂ। ਇਹ ਆ ਜਾਏਗਾ ਜੀ ਸਾਰੇ ਤਿੱਲੇ ਵਰਕ ਦੇ ਨਾਲ। ਕਲਰ ਖੱਟਾ ਯੈਲੋ, ਖੱਟੀ ਚੁੰਨੀ ਲੈ ਕੇ ਵਾਲੀ ਬੋਲੀ ਯਾਦ ਆ ਗਈ। ਬਹੁਤ ਸੋਹਣਾ ਸੂਟ ਆ ਜੀ, ਫੋਰ ਸਾਈਡ ਵਰਕ ਦੇ ਨਾਲ। ਕਲਰ ਦੇਖੋ ਤੇ ਵਰਕ ਦੇਖੋ ਸੂਟ ਦਾ। ਔਰਗੈਂਜ਼ਾ ਦੀ ਸ਼ਰਟ ਆ। ਬਸ ਤੁਸੀਂ ਇਹ ਨਾ ਪੁੱਛਿਓ ਜੀ ਇਹਦਾ ਕੀ ਸਟੱਫ ਹੈ, ਕਿਉਂਕਿ ਮੈਂ ਹਰ ਇੱਕ ਦਾ ਸਟੱਫ ਦੱਸਤਾ। ਜਿੰਨੇ ਨੂੰ ਅਸੀਂ ਤੁਹਾਨੂੰ ਰਿਪਲਾਈ ਦਵਾਂਗੇ ਇਹਦਾ ਕੀ ਸਟੱਫ ਹੈ, ਕੀ ਪ੍ਰਾਈਸ ਆ, ਇੰਨੇ 'ਚ ਹੀ ਤਾਂ ਇਹ ਸਾਰੇ ਸੂਟ ਮਤਲਬ ਨਿਕਲ ਜਾਣਗੇ ਨਾਲ ਦੀ ਨਾਲ। ਕੋਈ ਸੂਟ ਇੱਦਾਂ ਦਾ ਹੈ ਹੀ ਨਹੀਂ ਜਿਹੜਾ ਲੁੱਕ ਲਾਈਕ ਹੋਵੇ ਵੀ ਹਾਂ ਇਹ ਸੱਤ ਅੱਠ ਹਜ਼ਾਰ ਤੋਂ ਘੱਟ ਆ ਸੂਟ। ਬਾਕੀ ਤੁਸੀਂ ਜ਼ਰੂਰ ਦੱਸ ਦਿਓ ਕਮੈਂਟ ਕਰਕੇ ਕਿ ਤੁਹਾਨੂੰ ਕਿੱਦਾਂ ਲੱਗੇ ਜੀ। ਇਹ ਕਰੇਪ ਦੀ ਸਲਵਾਰ ਆ, ਔਰਗੈਂਜ਼ਾ ਦੀ ਸ਼ਰਟ ਆ, ਔਰਗੈਂਜ਼ਾ ਦਾ ਵਰਕ ਵਾਲਾ ਦੁਪੱਟਾ। ਮੈਂ ਵੀਡੀਓ 'ਚ ਪੂਰਾ ਕਲੀਅਰ ਕਰਨ ਦੀ ਕੋਸ਼ਿਸ਼ ਕਰਦੀ ਹੁੰਨੀ ਆ ਵੀ ਤੁਹਾਨੂੰ ਕੁਝ ਪੁੱਛਣ ਦੀ ਜ਼ਰੂਰਤ ਨਾ ਪਵੇ, ਜਸਟ ਤੁਹਾਡੀ ਫੋਟੋ ਆ ਜਾਵੇ, ਇਹ ਸੂਟ ਅਵੇਲੇਬਲ ਹੈ। ਤੁਸੀਂ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਸੁਣ ਲਿਆ ਕਰੋ ਪਲੀਜ਼। ਤੇ ਪਰਲ ਵਰਕ ਦੇ ਉੱਪਰ crush tissue the off white cream colour the suit ਆ। ਇੱਧਰ ਤਾਂ ਚਲੋ ਮਤਲਬ ਕਿ ਖੋਲਿਆ ਹੋਇਆ, ਜੇ ਲਾਈਨਿੰਗ ਲਾਵਾਂਗੇ ਤੇ ਇਹ ਵਾਲਾ ਕਲਰ ਨਿਕਲ ਕੇ ਆਏਗਾ। ਮਤਲਬ ਇਹ ਜਿੱਦਾਂ ਕਹਿ ਸਕਦੇ ਆ ਵੀ ਇੱਕ ਯੂਨੀਕ ਜਿਹੀ ਕਲੈਕਸ਼ਨ ਹੈ ਇਹ। ਬਣਨ ਤੋਂ ਬਾਅਦ ਸੂਟ ਬਹੁਤ ਸੋਹਣਾ ਆਏਗਾ। ਫੋਰ ਸਾਈਡ ਇਹ ਦੇਖੋ ਵਰਕ, ਤੇ ਕਰੇਪ ਦੀ ਹੈਗੀ ਹੈ ਜੀ ਸਲਵਾਰ। ਜਦੋਂ ਇਹਦੇ ਨੀਚੇ ਐਦਾਂ ਦੀ ਲਾਈਨਿੰਗ ਲੱਗ ਜਾਏਗੀ ਤਾਂ ਸੂਟ ਦੀ ਲੁੱਕ ਕੁਛ ਐਦਾਂ ਆ ਜਾਏਗੀ। ਕ੍ਰਸ਼ ਟਿਸ਼ੂ ਦੀ ਸ਼ਰਟ ਆ, ਕ੍ਰਸ਼ ਦੀ ਕ੍ਰਸ਼ ਦਾ ਦੁਪੱਟਾ, ਕਰੇਪ ਦੀ ਸਲਵਾਰ ਆ।
ਗਲਾਸ ਟਿਸ਼ੂ ਤੇ ਸੂਟ ਦੇ ਰਹੇ ਹਾਂ ਜੀ, ਬਹੁਤ ਪਿਆਰਾ ਪੀਸ ਆ। ਜਿਨ੍ਹਾਂ ਨੂੰ ਇੱਦਾਂ ਨਾ ਅਸੀਂ ਵਰਕ ਵਗੈਰਾ ਕਰਵਾ ਲਈਏ ਤਾਂ ਉਹਨਾਂ ਨੂੰ ਤਾਂ ਮੇਰੇ ਖਿਆਲ 'ਚ ਦੇਖ ਕੇ ਇੱਦਾਂ ਦੇ ਸੂਟ ਐ ਹੋਣਾ ਚਾਹੀਦਾ ਵੀ ਵਾਕਈ ਬਹੁਤ ਸਸਤੇ ਮਿਲ ਰਹੇ ਆ, ਤਾਂ ਆਪਾਂ ਇਹਨਾਂ ਦਾ ਫਾਇਦਾ ਚੁੱਕ ਲਈਏ। ਬਹੁਤ ਸੋਹਣਾ ਸੂਟ ਆ ਜੀ ਗਲਾਸ ਟਿਸ਼ੂ ਤੇ, ਕਰੇਪ ਦੀ ਸਲਵਾਰ ਆ ਤੇ ਫੋਰ ਸਾਈਡ ਗਲਾਸ ਟਿਸ਼ੂ ਤੇ ਇੱਦਾਂ ਵਰਕ ਆ ਜਾਏਗਾ। ਠੀਕ ਹੈ ਜੀ। ਤੇ ਨੈਕਸਟ ਜਿਹੜਾ ਦੇ ਰਹੇ ਹਾਂ ਸੂਟ, ਸੂਟ ਦੇਖੋ ਜੀ ਕੁਰਸੀ ਤੇ, ਬਹੁਤ ਪਿਆਰਾ ਪੀਸ ਆ, ਬਹੁਤ ਸੋਹਣਾ ਸੂਟ ਆ, ਬਹੁਤ ਸੋਹਣਾ। ਜੇ ਵਰਕ ਵੀ ਕਰਵਾਨੇ ਆ ਤਾਂ ਇਸ ਤੋਂ ਜਿਹੜਾ ਅਸੀਂ ਤੁਹਾਨੂੰ ਪ੍ਰਾਈਸ ਦੱਸਦੇ ਹਾਂ ਚਾਰ ਹਜ਼ਾਰ, ਤਾਂ ਉਸ ਤੋਂ ਵੀ ਤੁਹਾਨੂੰ ਇਹ ਪੰਜ ਹਜ਼ਾਰ 'ਚ ਤਾਂ ਇਕੱਲਾ ਵਰਕ ਵਰਕ ਹੀ ਮਿਲੇਗਾ। ਕਰੇਪ ਦੀ ਸਲਵਾਰ ਆ, ਔਰਗੈਂਜ਼ਾ ਦਾ ਦੁਪੱਟਾ ਹੈ। ਠੀਕ ਹੈ ਜੀ, ਚਾਰ ਹਜ਼ਾਰ ਪ੍ਰਾਈਸ ਦੇ ਵਿੱਚ। ਸੂਟ ਦੇਖਿਓ ਜੀ, ਬਹੁਤ ਪਿਆਰੀ ਲੁੱਕ ਆ ਸੂਟ ਤੇ। ਔਰਗੈਂਜ਼ਾ ਦੀ ਸ਼ਰਟ ਆ, ਸੈਂਟਰ ਪੈਨਲ ਆ। ਠੀਕ ਹੈ ਜੀ, ਬਾਜੂ ਤੇ ਵੀ ਵਰਕ ਆ, ਘੇਰਾ ਬਹੁਤ ਸੋਹਣਾ ਬਣਿਆ ਹੋਇਆ ਸੂਟ ਦਾ। ਕਰੇਪ ਦੀ ਸਲਵਾਰ ਆ, ਪੰਤਾਲੀ ਸੌ ਪ੍ਰਾਈਸ ਵਾਲਾ ਸੂਟ ਆ, ਇਹ ਵੀ ਤੁਹਾਨੂੰ ਚਾਰ ਹਜ਼ਾਰ 'ਚ ਹੀ ਦੇ ਦਾਂਗੇ। ਬਹੁਤ ਸੋਹਣਾ ਸੂਟ ਆ। ਸੈਕਿੰਡ ਕਲਰ, ਸੈਕਿੰਡ ਕਲਰ ਹੈ ਜੀ ਇਹਦਾ। ਕਲਰ ਦੋਨੋਂ ਹੀ ਬਹੁਤ ਪਿਆਰੇ ਆ। ਠੀਕ ਹੈ, ਪਿੱਟਾ ਵਰਕ ਤੇ ਸੂਟ ਰੈਡੀ ਕਰਵਾਇਆ ਹੋਇਆ, ਔਰਗੈਂਜ਼ਾ ਦੀ ਸ਼ਰਟ ਆ। ਇਹੀ ਸੂਟ ਜਿਹੜੀ ਇਵੇਂ ਰੈਡੀ ਕਰਵਾਏ ਹੋਏ ਵਿੱਚ ਵਿੱਚ ਪਾ ਰਹੀ ਆ, ਇਹ ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ। ਜਿੱਦਾਂ ਪਿੱਟਾ ਵਰਕ ਹੈ ਜੀ, ਅਸੀਂ ਖੁਦ ਰੈਡੀ ਕਰਦੇ ਹਾਂ। ਔਰਗੈਂਜ਼ਾ ਦਾ ਸੂਟ ਆ ਤੇ ਕਰੇਪ ਦੀ ਸਲਵਾਰ ਇਹਦੇ ਨਾਲ ਤਿੰਨ ਮੀਟਰ ਦੀ ਤੇ ਫੋਰ ਸਾਈਡਡ ਔਰਗੈਂਜ਼ਾ ਦਾ ਇਦਾਂ ਦੁਪੱਟਾ ਆ ਜਾਏਗਾ ਪੰਤਾਲੀ ਸੌ ਪ੍ਰਾਈਸ ਦੇ ਨਾਲ। ਇਹ ਗਰਲਿਸ਼ ਲੁੱਕ ਦਾ ਸੂਟ ਆ ਜੀ ਸੰਤਾਲੀ ਸੌ ਵਾਲਾ। ਇਦਾਂ ਦਾ ਕੁਝ ਤੁਸੀਂ ਅਲੱਗ ਵੀ ਪਾ ਸਕਦੇ ਹੋ ਜੇ ਕਾਫੀ ਸਾਰੇ ਫੰਕਸ਼ਨ ਹੁੰਦੇ ਆ, ਜ਼ਰੂਰੀ ਨਹੀਂ ਸਾਰੇ ਪਲੇਨ ਸੂਟ ਹੀ ਪਾਣੇ ਹੁੰਦੇ ਆ। ਨੈਕ ਆ, ਸਾਰੇ ਹੀ ਹੈਂਡ ਵਰਕ ਬਹੁਤ ਪਿਆਰਾ ਬਣਿਆ ਹੋਇਆ। ਠੀਕ ਹੈ ਜੀ, ਤੇ ਇਹਦੇ ਨਾਲ ਹੀ ਤੁਹਾਨੂੰ ਸਲਵਾਰ ਮਿਲ ਜੇਗੀ ਵਰਕ ਵਾਲੀ, ਔਰਗੈਂਜ਼ਾ ਦਾ ਦੁਪੱਟਾ। ਬਤਾਲੀ ਸੌ ਪ੍ਰਾਈਸ ਆ, ਸੌਰੀ ਚਾਰ ਹਜ਼ਾਰ ਪ੍ਰਾਈਸ ਆ।
ਇਹ ਦਬਕੇ ਤੇ ਦੇ ਰਹੇ ਹਾਂ ਜੀ ਤੁਹਾਨੂੰ ਬਹੁਤ ਘੱਟ ਰੇਂਜ ਸੂਟ। ਇਹ ਲਾਸਟ ਹੀ ਰਹਿ ਗਿਆ, ਇਹ ਵੀ ਤੁਹਾਨੂੰ ਚਾਰ ਹਜ਼ਾਰ ਚ ਦੇ ਰਹੇ ਹਾਂ। ਸਿਲਕ ਦੀ ਸਲਵਾਰ ਆ, ਦਬਕੇ ਦਾ ਸੂਟ ਆ ਸਾਰਾ, ਔਰਗੈਂਜ਼ਾ ਦਾ ਦੁਪੱਟਾ ਜੀ। ਲਾਸਟ ਇੱਕ ਪੀਸ ਦੇ ਰਹੇ ਹਾਂ ਤੁਹਾਨੂੰ ਜਾਗੋ ਦਾ, ਫੁਲਕਾਰੀ ਸੂਟ ਆ, ਪਚਵੰਜਾ ਸੌ ਪ੍ਰਾਈਸ ਵਾਲਾ ਸੂਟ ਆ ਜੀ। ਡਿਸਕਾਊਂਟ ਤੇ ਚਾਰ ਹਜ਼ਾਰ ਦਾ ਹੀ ਦੇ ਰਹੇ ਹਾਂ ਅਸੀਂ ਤੁਹਾਨੂੰ, ਬਿਲਕੁਲ ਲੈਸ ਪ੍ਰਾਈਸ। ਇਹ ਹੈਗੀ ਹੈ ਸ਼ਰਟ, ਠੀਕ ਹੈ ਜੀ, ਵਰਕ ਵਾਲੀ ਸ਼ਰਟ ਹੈ ਸਾਰੀ। ਇਹ ਨੈਕ ਤੇ ਇਹਦੇ ਬਹੁਤ ਸੋਹਣਾ ਡਿਜ਼ਾਈਨ ਆ, ਸਿਲਕ ਦੀ ਸਲਵਾਰ ਆ, ਇਹ ਵਰਕ ਹੈ ਜੀ ਸਲਵਾਰ ਦੇ ਪੌਂਚਿਆਂ ਤੇ, ਜਾਗੋ ਸਟਾਈਲ ਪੂਰਾ, ਔਰਗੈਂਜ਼ਾ ਦਾ ਇਹ ਦੁਪੱਟਾ। ਚਾਰ ਹਜ਼ਾਰ ਵਿੱਚ ਅਸੀਂ ਅੱਜ ਦੀ ਕਲੈਕਸ਼ਨ ਦੇ ਰਹੇ ਹਾਂ ਤੁਹਾਨੂੰ ਸਾਰੀ, ਠੀਕ ਹੈ ਜੀ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਕਿਉਂਕਿ ਮੈਂ ਤਾਂ ਆਪਣੇ ਤੌਰ ਤੇ ਪੂਰੀ ਜ਼ਬਰਦਸਤ ਕਲੈਕਸ਼ਨ ਦਿੱਤੀ ਆ ਤੁਹਾਨੂੰ ਬਹੁਤ ਘੱਟ ਪ੍ਰਾਈਸ 'ਚ। ਬਾਕੀ ਹੁਣ ਤੁਹਾਡੇ ਕਮੈਂਟਾਂ ਦੀ ਵੇਟ ਰਹੇਗੀ। ਮੰਡੇ ਆ ਜੀ ਅੱਜ, ਮੰਡੇ ਨੂੰ ਤੁਸੀਂ ਸਾਰੇ ਵੇਟ ਕਰਦੇ ਹੋਵੋਗੇ ਕੂਪਨ ਦੀ। ਵੀਡੀਓ ਬਹੁਤ ਜ਼ਿਆਦਾ ਲੌਂਗ ਹੋ ਗਈ ਆ, ਨੈਕਸਟ ਮੰਡੇ ਆਪਾਂ ਦੋ ਕੂਪਨ ਇਕੱਠੇ ਕੱਢ ਦਾਂਗੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.